ਐ ਹੁੰਦੀ ਹੈ ਦਿਮਾਗ ਨਾਲ ਖੇਤੀ। ਇੱਧਰ ਬਾਈ ਨੇ ਲਾਈਆਂ ਨੇ ਕੱਦੂ ਦੀਆਂ ਬੇਲਾਂ, ਥੱਲੇ ਲਾ ਰੱਖਿਆ ਬਾਈ ਨੇ ਮੇਥਾ ਇੱਕ ਕਿਆਰੀ ਧੁਰ ਤੇ, ਇੱਕ ਆ ਇੱਧਰ ਛੋਟਾ ਥੋੜਾ ਜਿਹਾ, ਇਹ ਚ ਲਾ ਰੱਖੇ ਨੇ ਇੱਕ ਕਿਆਰੀ ਚ ਗੰਢੇ ਵੱਟਾਂ ਪਾ ਪਾ ਕੇ, ਕਿ ਇਹ ਬੇਲਾਂ ਜਿਵੇਂ ਜਿਵੇਂ ਨਿਬੜ ਜਾਣਗੀਆਂ, ਥੱਲੇ ਦੂਸਰੀ ਸਬਜ਼ੀ ਚਾਲੂ ਹੋ ਜੂਗੀ। ਆ ਦੇਖੋ, ਹੋਰ ਸਾਰਿਆਂ 'ਚ ਗੰਢੇ ਨੇ। ਆ ਜਿਵੇਂ ਉੱਤੇ ਬੇਲਾਂ ਥੋੜਾ ਜਿਹਾ ਫਟਾਰ ਘਟ ਗਿਆ ਇਹਨਾਂ ਦਾ, ਸੁੱਕ ਗਈਆਂ, ਗੇਤੀਆਂ ਸੀ, ਇਹਨਾਂ ਦੇ ਥੱਲੇ ਗੰਢਿਆਂ ਦਾ ਫਟਾਰ ਵੱਧ ਗਿਆ। ਉਵੇਂ ਜਿਵੇਂ ਇੱਧਰ ਥੋੜਾ ਜਿਹਾ ਫਟਾਰ ਘੱਟ ਹੈ ਤੇ ਬੇਲਾਂ ਦਾ ਉੱਤੇ ਹਾਲੇ ਫਲ ਲੱਗ ਰਿਹਾ, ਕੱਦੂ ਵਿਕ ਰਹੇ ਨੇ। ਕੱਦੂਆਂ ਦਾ ਰੇਟ ਵੀ ਇਸ ਵਾਰ ਚੰਗਾ ਹੀ ਰਿਹਾ। ਇਸ ਟਾਈਮ ਵੀ ਕੱਦੂ ਪੂਰੇ ਚੰਗੇ ਰੇਟਾਂ ਤੇ ਵਿਕ ਰਹੇ ਨੇ। ਦੇਖੋ, ਹਲੇ ਵੀ ਫਲ ਪੂਰਾ ਲੱਗ ਰਿਹਾ ਤੇ ਇਸ ਕਰਕੇ ਤੁਹਾਨੂੰ ਦਿਖਾਇਆ ਆਪਾਂ ਨੇ ਵੀ ਇਸ ਤਰ੍ਹਾਂ ਦੋ ਦੋ ਚੀਜ਼ਾਂ ਦੀ ਖੇਤੀ ਹੁੰਦੀ ਹੈ ਬਾਂਸ ਲਾ ਕੇ। ਉੱਤੇ ਬੇਲਾਂ ਹੋ ਗਈਆਂ, ਥੱਲੇ ਪਾਲਕ, ਮੇਥਾ, ਮੇਥੀ, ਗੰਢੇ ਤੇ ਉਧਰ ਵੀ ਲਾ ਰੱਖਿਆ ਸਾਰਾ ਕੁਛ ਤੇ ਉਧਰ ਪਾਲਕ ਵੀ ਲਾ ਰੱਖਿਆ। ਸਿਆਲ ਵਾਲੀਆਂ ਸਬਜ਼ੀਆਂ ਸਾਰੀਆਂ ਅਗੇਤੀਆਂ ਹੀ ਲੱਗ ਗਈਆਂ ਸੀਗੀਆਂ, ਨਾਲੇ ਇਹਨਾਂ ਨੂੰ ਛਾਂ ਰਹੀ ਗੇਤਾ, ਇਸ ਕਰਕੇ ਗੇਤੀਆਂ ਲੱਗ ਗਈਆਂ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।